ਪੰਜਾਬ ਸਰਕਾਰ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਬਾਰੇ ਝੂਠ ਬੋਲਣ ਤੋਂ ਬਾਅਦ ਭਾਜਪਾ ਨੇ ਮਾਨ ਸਰਕਾਰ ਵਿਰੁੱਧ ਗੁੱਸਾ ਜ਼ਾਹਰ ਕੀਤਾ ਹੈ। ਇਸ ਸਬੰਧ ਵਿੱਚ ਅੱਜ ਭਾਜਪਾ ਵਰਕਰਾਂ ਨੇ ਭਾਜਪਾ ਜ਼ਿਲ੍ਹਾ ਪ੍ਰਧਾਨ ਨਿਪੁੰਨ ਸ਼ਰਮਾ ਦੀ ਅਗਵਾਈ ਹੇਠ ਮੁੱਖ ਮੰਤਰੀ ਮਾਨ ਦਾ ਪੁਤਲਾ ਸਾੜਿਆ ਅਤੇ ਆਪਣੇ ਗੁੱਸੇ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਸੂਬੇ ਵੱਲੋਂ ਸਾਬਕਾ ਸੰਸਦ ਮੈਂਬਰ ਅਵਿਨਾਸ਼ ਰਾਏ ਖੰਨਾ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਵਿਰੋਧ ਪ੍ਰਦਰਸ਼ਨ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਅਵਿਨਾਸ਼ ਰਾਏ ਖੰਨਾ ਨੇ ਕਿਹਾ ਕਿ ਭਾਖੜਾ ਬਿਆਸ ਪ੍ਰਬੰਧਨ ਬੋਰਡ B B M B ਦੀ ਹਾਲੀਆ ਮੀਟਿੰਗ ਵਿੱਚ ਹਰਿਆਣਾ ਨੂੰ ਅੱਠ ਹਜ਼ਾਰ ਪੰਜ ਸੌ ਕਿਊਸਿਕ ਪਾਣੀ ਅਲਾਟ ਕਰਨ ਦੇ ਫੈਸਲੇ ਨੇ ਪੰਜਾਬ ਦੇ ਹਿੱਤਾਂ ਨੂੰ ਗੰਭੀਰ ਨੁਕਸਾਨ ਪਹੁੰਚਾਇਆ ਹੈ। ਪੰਜਾਬ ਭਾਜਪਾ ਦਾ ਸਪਸ਼ਟ ਸਟੈਂਡ ਹੈ ਕਿ ਸਾਡੇ ਕੋਲ ਕਿਸੇ ਹੋਰ ਸੂਬੇ ਨੂੰ ਦੇਣ ਲਈ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ ਹੈ। ਪੰਜਾਬ ਭਾਜਪਾ ਇਸ ਫੈਸਲੇ ਨਾਲ ਪੂਰੀ ਤਰ੍ਹਾਂ ਅਸਹਿਮਤ ਹੈ ਅਤੇ ਇਸ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ ਹੈ। ਪੰਜਾਬ ਪਹਿਲਾਂ ਹੀ ਪਾਣੀ ਦੀ ਘਾਟ ਦਾ ਸਾਹਮਣਾ ਕਰ ਰਿਹਾ ਹੈ। ਪੰਜਾਬ ਦੇ ਇੱਕ ਸੌ ਪੰਦਰਾਂ ਜ਼ੋਨ ਪਹਿਲਾਂ ਹੀ ਡਾਰਕ ਜ਼ੋਨ ਐਲਾਨੇ ਜਾ ਚੁੱਕੇ ਹਨ। ਇਸ ਲਈ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਡੈਮਾਂ ਵਿੱਚ ਪਾਣੀ ਦਾ ਪੱਧਰ ਲਗਾਤਾਰ ਡਿੱਗ ਰਿਹਾ ਹੈ। ਭਾਖੜਾ, ਪੌਂਗ ਅਤੇ ਰਣਜੀਤ ਸਾਗਰ ਵਰਗੇ ਪ੍ਰਮੁੱਖ ਜਲ ਸਰੋਤ ਆਮ ਪੱਧਰ ਤੋਂ ਬਹੁਤ ਹੇਠਾਂ ਹਨ। ਭਾਜਪਾ ਪੰਜਾਬ ਕਿਸੇ ਵੀ ਕੀਮਤ ਤੇ ਪੰਜਾਬ ਦੇ ਹਿੱਤਾਂ ਨੂੰ ਨਜ਼ਰਅੰਦਾਜ਼ ਨਹੀਂ ਹੋਣ ਦੇਵੇਗੀ ਅਤੇ ਪੰਜਾਬ ਅਤੇ ਪੰਜਾਬੀਆਂ ਨਾਲ ਚੱਟਾਨ ਵਾਂਗ ਖੜ੍ਹੀ ਹੈ। ਖੰਨਾ ਨੇ ਕਿਹਾ ਕਿ ਇਹ ਬਹੁਤ ਅਫਸੋਸ ਦੀ ਗੱਲ ਹੈ ਕਿ ਪੰਜਾਬ ਸਰਕਾਰ B B M B ਦੀ ਮੀਟਿੰਗ ਵਿੱਚ ਇਸ ਮਹੱਤਵਪੂਰਨ ਮੁੱਦੇ ਤੇ ਆਪਣਾ ਪੱਖ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਨਹੀਂ ਕਰ ਸਕੀ। ਮੁੱਖ ਮੰਤਰੀ ਭਗਵੰਤ ਮਾਨ ਸਿਰਫ ਬਿਆਨਬਾਜ਼ੀ ਵਿੱਚ ਰੁੱਝੇ ਰਹੇ, ਜਦੋਂ ਕਿ ਪੰਜਾਬ ਅਸਲ ਲੜਾਈ ਵਿੱਚ ਪਛੜ ਗਿਆ। ਇਸ ਕਾਰਨ ਆਉਣ ਵਾਲੇ ਦਿਨਾਂ ਵਿੱਚ ਸੂਬੇ ਦੇ ਕਿਸਾਨਾਂ ਨੂੰ ਗੰਭੀਰ ਪਾਣੀ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜ਼ਿਲ੍ਹਾ ਪ੍ਰਧਾਨ ਨਿਪੁੰਨ ਸ਼ਰਮਾ ਨੇ ਕਿਹਾ ਕਿ ਪੰਜਾਬ ਸਰਕਾਰ ਹੁਣ ਇਸ ਮੁੱਦੇ ਤੇ ਆਪਣੀ ਅਸਫਲਤਾ ਛੁਪਾਉਣ ਦਾ ਦਿਖਾਵਾ ਕਰ ਰਹੀ ਹੈ ਅਤੇ ਭਾਜਪਾ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਕਰਕੇ ਲੋਕਾਂ ਦਾ ਧਿਆਨ ਭਟਕਾ ਰਹੀ ਹੈ। ਅੱਜ ਜੋ ਹਾਲਾਤ ਪੈਦਾ ਹੋਏ ਹਨ, ਉਨ੍ਹਾਂ ਲਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਬੜੇ ਸ਼ਾਰਟ ਨੋਟਿਸ ਦੇ ਵਿੱਚ ਤੁਸੀਂ ਪੰਜਾਬ ਦੀ ਜਿਹੜੀ ਬਰਨਿੰਗ ਇਸ਼ੂ ਹੈ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਤੇ ਤੁਹਾਡੇ ਨਾਲ ਅਸੀਂ ਆਪਣਾ ਜਿਹੜਾ ਪੁਆਇੰਟ ਆਫ View ਹੈ, ਉਹਨੂੰ ਕਲੀਅਰ ਕਰਨ ਆਏ ਹਾਂ ਔਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਮਾਨ ਜੀ ਨੇ ਡਰਾਮਾ ਕੀਤਾ, ਉਹਦੀ ਕਲੈਰਿਟੀ ਦੇਣ ਤੁਹਾਨੂੰ ਅਸੀਂ ਆਏ ਹਾਂ। ਸਭ ਤੋਂ ਪਹਿਲਾਂ ਦੇਖੋ, ਉੱਨੀ ਸੌ ਇਕਿਆਸੀ ਦੇ ਵਿੱਚ ਇੱਕ ਅਵਾਰਡ ਹੋਇਆ ਸੀਗਾ, ਜਿਹੜਾ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਪਚਾਸੀ ਸੌ ਕਿਊਸਿਕ ਵਾਟਰ ਜਿਹੜਾ ਸੀਗਾ, ਉਹਦਾ ਡਿਸਟ੍ਰੀਬਿਊਸ਼ਨ ਕੀਤਾ ਸੀ। ਉਹਦੇ ਵਿੱਚ ਹਰਿਆਣਾ, ਰਾਜਸਥਾਨ, ਦਿੱਲੀ ਤੇ ਪੰਜਾਬ ਉਸ ਨੂੰ ਪਾਣੀ ਦੇਣ ਦਾ ਇੱਕ ਫਾਰਮੂਲਾ ਤਿਆਰ ਕੀਤਾ ਸੀ। ਲੇਕਿਨ ਅਸੀਂ ਐਜ਼ ਏ ਬੀਜੇਪੀ ਉਸ ਅਵਾਰਡ ਨੂੰ ਹਜੇ ਵੀ ਨਹੀਂ ਮੰਨਦੇ, ਕਿਉਂਕਿ ਉਸ ਅਵਾਰਡ ਨੇ ਪੰਜਾਬ ਨਾਲ ਬਹੁਤ ਵੱਡਾ ਧੋਖਾ ਤੇ ਧੱਕਾ ਕੀਤਾ।
ਅੱਜ ਜੇ ਅਸੀਂ ਦੇਖੀਏ ਤਾਂ ਪੰਜਾਬ ਦੇ ਪਹਿਲਾਂ ਪਾਣੀ ਜਿਹੜਾ ਹੈ ਉਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਸਾਡੇ ਇੱਕ ਸੌ ਸੱਤ ਜ਼ੋਨ ਆਲਰੇਡੀ ਬਲੈਕ ਜਿਹੜੇ ਹੈ ਉਹ ਡਿਕਲੇਅਰ ਹੋ ਚੁੱਕੇ ਆ। ਪਾਣੀ ਸਾਨੂੰ ਜ਼ਿਆਦਾ ਲੋੜ ਹੈ, ਲੇਕਿਨ ਇਸ ਦੇ ਬਾਵਜੂਦ ਵੀ ਸਮੇਂ-ਸਮੇਂ ਸਿਰ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਹੋਰ ਸਰਕਾਰਾਂ ਰਹੀਆਂ, ਪਾਣੀ ਦਾ ਮੁੱਦਾ ਭਖਦਾ ਤਾਂ ਰਿਹਾ, ਲੇਕਿਨ ਉਹਨੂੰ ਪਰਮਾਨੈਂਟਲੀ ਸੋਲਵ ਕਰਨ ਦੀ ਕਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਅੱਜ ਇੱਕਦਮ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਇਸ਼ੂ ਲੈ ਕੇ ਕਿ ਜੀ ਅਸੀਂ ਪੰਜਾਬ ਦਾ ਪਾਣੀ ਨਹੀਂ ਦੇਣਾ, ਉਹਦੇ ਵਿੱਚ ਹੋਇਆ ਕੀ, ਜਦੋਂ ਵੀ ਪਾਣੀ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਉਹਦਾ ਮੈਂ ਪਹਿਲਾਂ ਇੱਕ ਤੁਹਾਨੂੰ ਸਿਸਟਮ ਜ਼ਰੂਰ ਸਮਝਾਉਣਾ ਚਾਹੁੰਦਾ ਕਿ ਸਿਸਟਮ ਕੀ ਹੈ। ਜਿਹੜਾ ਭਾਖੜਾ ਆ, ਇਹਦੇ ਵਿੱਚ ਪਾਣੀ ਜਿਹੜਾ ਹੈ ਰਿਜ਼ਰਵ ਕੀਤਾ ਜਾਂਦਾ, ਸਭ ਤੋਂ ਵੱਡਾ ਰੈਜ਼ਰਵੀਅਰ ਹੈ, ਸਭ ਤੋਂ ਵੱਡਾ ਇਹ ਰਿਜ਼ਰਵ ਕਰਦਾ ਪਾਣੀ। ਉਸ ਤੋਂ ਬਾਅਦ ਇਹ ਨੰਗਲ ਡੈਮ ਨੂੰ ਛੱਡਿਆ ਜਾਂਦਾ, ਨੰਗਲ ਡੈਮ ਤੋਂ ਫਿਰ ਅੱਗੇ ਡਿਸਟ੍ਰੀਬਿਊਸ਼ਨ ਹੁੰਦੀ ਹੈ। ਦੂਜੀ ਗੱਲ ਇਹ ਵੀ ਖਿਆਲ ਰੱਖਿਆ ਜਾਂਦਾ ਕਿ ਡੇਂਜਰ ਲੈਵਲ ਤੋਂ ਜਿਹੜਾ ਪਾਣੀ ਹੈ ਉਹ ਵੱਧ ਨਾ ਜਾਵੇ। ਜੇ ਡੇਂਜਰ ਲੈਵਲ ਦੇ ਨੇੜੇ ਪਾਣੀ ਆਉਂਦਾ ਤਾਂ ਉਸ ਵੇਲੇ ਜਿਹੜਾ ਪਾਣੀ ਉਹ ਛੱਡਿਆ ਜਾਂਦਾ, ਚਾਹੇ ਉਹ ਹਰਿਆਣੇ ਨੂੰ ਜਾਵੇ, ਚਾਹੇ ਰਾਜਸਥਾਨ ਨੂੰ ਜਾਵੇ, ਚਾਹੇ ਦਿੱਲੀ ਨੂੰ ਜਾਵੇ, ਚਾਹੇ ਪੰਜਾਬ ਨੂੰ ਜਾਵੇ, ਤਾਂ ਕਿ ਇਹ ਬੰਦ ਦੇ ਉੱਤੋਂ ਪਾਣੀ ਜਿਹੜਾ ਹੈ ਉਹ ਪ੍ਰੋਪਰ ਡਿਸਟ੍ਰੀਬਿਊਸ਼ਨ ਹੋ ਜਾਵੇ। ਇੱਕ ਮੀਟਿੰਗ ਹੁਣੇ ਰੀਸੈਂਟਲੀ ਹੋਈ, ਉਹਦੇ ਵਿੱਚ ਬੀਬੀਐਮਬੀ ਦੇ ਲੋਕ ਵੀ, ਹਰਿਆਣੇ ਦੇ ਲੋਕ ਵੀ ਸੀਗੇ ਅਤੇ ਪੰਜਾਬ ਦੇ ਲੋਕ ਵੀ ਸੀਗੇ। ਇਸ ਗੱਲ ਤੋਂ ਪਹਿਲਾਂ ਮੈਂ ਹਰਿਆਣੇ ਦੇ ਲੋਕ ਕਿੰਨੇ ਜਾਗਰੂਕ ਹੈ ਉਹਦੀ ਗੱਲ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਉਸ ਵੇਲੇ ਖਰੋਟਾ ਇੱਕ ਫਾਟਕ ਸੀਗਾ ਜਿਹੜਾ ਬੀਬੀਐਮਬੀ ਨੇ ਬੰਦ ਕਰਤਾ। ਉਹ 'ਚ ਲੋਕਾਂ ਨੂੰ ਦਸ ਪੰਦਰਾਂ ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਸੀ। ਮੈਂ ਉਹਦੀ ਐਜੀਟੇਸ਼ਨ ਕੀਤੀ ਕਿ ਖਰੋਟਾ ਫਾਟਕ ਜਿਹੜਾ ਹੈ ਖੁੱਲ੍ਹਣਾ ਚਾਹੀਦਾ, ਔਰ ਮੈਂ ਰੇਲ ਰੋਕੋ ਅੰਦੋਲਨ ਸ਼ੁਰੂ ਕਰਤਾ। ਜਦੋਂ ਮੈਂ ਰੇਲਵੇ ਟਰੈਕ 'ਤੇ ਬੈਠ ਗਿਆ ਤਾਂ ਬਾਦਲ ਸਾਹਿਬ ਨੇ ਏ ਡੀ ਸੀ ਸਾਹਿਬ ਨੂੰ ਭੇਜਿਆ ਕਿ ਖੰਨਾ ਸਾਹਿਬ ਨੂੰ ਕਹੋ ਕਿ ਮੇਰੇ ਨਾਲ ਗੱਲ ਕਰਨ, ਜੋ ਚਾਹੁੰਦੇ ਮੈਂ ਕਰ ਦੂੰਗਾ। ਉਹਦੇ ਵਿੱਚ ਇਹ ਤੈਅ ਹੋਇਆ ਕਿ ਅੱਸੀ ਲੱਖ ਰੁਪਏ ਦੇ ਕਰੀਬ ਉਸ ਵੇਲੇ ਸੈਂਕਸ਼ਨ ਕੀਤਾ ਕਿ ਰਸਤਾ ਬਣ ਜਾਊਗਾ, ਨਾਲ ਫਾਟਕ ਜਿਹੜਾ ਸੀ ਉਹ ਖੋਲ੍ਹਣਾ ਸੀ, ਉਹ ਬੀਬੀਐਮਬੀ ਨੇ ਖੋਲ੍ਹਣਾ ਸੀ। ਤੁਸੀਂ ਇਮੇਜਿਨ ਕਰੋ, ਇੱਕ ਫਾਟਕ ਖੋਲ੍ਹਣ ਦੇ ਲਈ ਪੰਜਾਬ ਦੀ ਰਿਕੁਐਸਟ ਨੂੰ ਹਰਿਆਣਾ ਨੇ ਡਟ ਕੇ ਅਪੋਜ਼ ਕੀਤਾ ਕਿ ਜੀ ਸਾਡੇ ਪੰਜਾਬ ਦੇ ਨਾਲ ਬਹੁਤ ਇਸ਼ੂ ਹੈ, ਇਸ ਕਰਕੇ ਫਾਟਕ ਨਹੀਂ ਖੋਲ੍ਹਣ ਦੇਣਾ। ਅੱਜ ਜੋ ਪਾਣੀਆਂ ਦੀ ਗੱਲ ਆਈ ਹੈ ਤਾਂ ਪੰਜਾਬ ਦੇ ਅਫਸਰ ਕਿੱਥੇ ਗਏ ਸੀ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਪਾਣੀ ਜਿਹੜਾ ਹੈ ਜਦੋਂ ਵੰਡ ਹੋਈ ਹੈ? ਇਸ ਕਰਕੇ ਆਪਣਾ ਕੇਸ ਪ੍ਰੋਪਰ ਪੁੱਟ ਨਾ ਕਰਨ ਦੀ ਬਜਾਏ ਕੀ ਕੀਤਾ ਕਿ ਜਾ ਕੇ ਜੀ ਤੁਸੀਂ ਜਿੰਦੇ ਲਾ ਦਿਓ, ਧਰਨੇ ਦੇ ਦਿਓ ਬੀਜੇਪੀ ਦਫ਼ਤਰ ਮੂਹਰੇ। ਕਸੂਰ ਆਪਣਾ ਤੇ ਪਾਤਾ ਬੀਜੇਪੀ ਦੇ ਸਿਰ ਤੇ। ਕਿਉਂ? ਕਿ ਹਰਿਆਣਾ ਸਾਡੀ ਸਰਕਾਰ ਹੈ। ਅੱਜ ਅਸੀਂ ਇਹੀ ਸਟੈਂਡ ਲੈਂਦੇ ਹਾਂ, ਚਾਹੇ ਸਾਡੀ ਉੱਥੇ ਸਰਕਾਰ ਹੈ, ਪੰਜਾਬ ਬੀਜੇਪੀ ਦਾ ਸਟੈਂਡ ਇਹੀ ਹੈ ਕਿ ਅਸੀਂ ਇੱਕ ਬੂੰਦ ਪਾਣੀ ਐਕਸਟਰਾ ਜਿਹੜਾ ਹੈ ਉਹ ਹਰਿਆਣੇ ਨੂੰ ਨਹੀਂ ਦੇਣਾ, ਨਾ ਦਿੱਲੀ ਨੂੰ ਦੇਣਾ। ਤੁਸੀਂ ਇਮੇਜਿਨ ਕਰੋ, ਜਦੋਂ ਪੰਜਾਬ 'ਚ ਆਮ ਆਦਮੀ ਸਰਕਾਰ ਔਰ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਸੀ, ਉਸ ਵੇਲੇ ਐਕਸੈਸ ਵਾਟਰ ਜਿਹੜਾ ਆ ਉਹ ਦਿੱਲੀ ਨੂੰ ਇਹ ਦਿੰਦੇ ਰਹੇ ਆ, ਉਦੋਂ ਇਹਨਾਂ ਨੂੰ ਯਾਦ ਕਿਉਂ ਨਹੀਂ ਆਈ?
ਅੱਜ ਕਿਉਂਕਿ ਇਸ਼ੂ ਖਤਮ ਹੋ ਗਏ, ਬਾਈ ਇਲੈਕਸ਼ਨ ਆਇਆ ਹੋਇਆ ਕਿ ਕੋਈ ਨਾ ਕੋਈ ਅੱਗ ਲਾਣੀ ਹੈ ਪੰਜਾਬ 'ਚ, ਇਹ ਮੁੱਦਾ ਲੈ ਕੇ ਇਹਨਾਂ ਨੇ ਸ਼ੁਰੂ ਕਰਤਾ। ਸੋ ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ ਕਿ ਜਦੋਂ ਇਹ ਪਾਣੀ ਦੀ ਸਾਲ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਉਦੋਂ ਇੱਕੀ ਮਈ ਤੋਂ ਲੈ ਕੇ ਤੇਈ ਮਈ, ਬਾਈ ਮਈ, ਵੀਹ ਮਈ ਤੱਕ ਇੱਕ ਮੀਟਿੰਗ ਹੁੰਦੀ ਬੀਬੀਐਮਬੀ ਦੀ। ਬੀਬੀਐਮਬੀ ਡਿਸਟ੍ਰੀਬਿਊਟਿੰਗ ਅਥਾਰਟੀ ਹੈ ਵੀ ਕਿੰਨਾ ਪਾਣੀ ਜਿਹੜਾ ਹੈ ਬੀਬੀਐਮਬੀ ਨੇ ਉਹ ਦੇਣਾ ਹੈ। ਕੱਲ੍ਹ ਜਿਹੜੀ ਮੀਟਿੰਗ ਮੀਟਿੰਗ ਅੱਜ ਮੀਟਿੰਗ ਜਿਹੜੀ ਸਵੇਰੇ ਹੋਈ ਹੈ, ਆਲ ਪਾਰਟੀ ਮੀਟਿੰਗ, ਉਹਦੇ ਵਿੱਚ ਸਾਡੇ ਮਨੋਰੰਜਨ ਕਾਲੀਆ ਜੀ ਨੇ ਪੁੱਛਿਆ ਸਰਕਾਰ ਨੂੰ, ਇਹ ਦੱਸੋ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਅਠਾਹਠ ਸੌ ਕਿਊਸਿਸ ਪਾਣੀ ਛੱਡਣਾ ਸੀਗਾ, ਪਚਾਸੀ ਸੌ ਕਿਊਸਿਸ ਪਾਣੀ ਛੱਡਣਾ ਸੀ, ਉਹਦੇ ਬਦਲੇ ਨੌ ਸੌ ਕਿਊਸਿਸ, ਨੌ ਹਜ਼ਾਰ ਨਹੀਂ ਛੱਡਿਆ, ਦਸ ਹਜ਼ਾਰ ਨਹੀਂ ਛੱਡਿਆ? ਛੱਡਿਆ ਕਿਉਂ? ਕਿਉਂਕਿ ਪਾਣੀ ਦਾ ਲੈਵਲ ਜਿਹੜਾ ਸੀ ਉਹ ਵੱਧ ਗਿਆ ਉੱਥੇ, ਇਸ ਕਰਕੇ ਬਚਾਉਣ ਲਈ ਹੜ੍ਹ ਨਾ ਆ ਜਾਵੇ, ਉਹ ਪਾਣੀ ਅਸੀਂ ਛੱਡਿਆ। ਜੇ ਉਸ ਵੇਲੇ ਪਾਣੀ ਜ਼ਿਆਦਾ ਇਹਨਾਂ ਦੀ ਗੌਰਮੈਂਟ ਦੇ ਇੰਸਟਰਕਸ਼ਨ ਲਈ ਛੱਡਤਾ, ਤੇ ਇਹਨਾਂ ਨੇ ਉਸ ਵੇਲੇ ਉਸ ਗੱਲ ਤੇ ਰੋਕ ਕਿਉਂ ਨਹੀਂ, ਉਸ ਵੇਲੇ ਐਜੀਟੇਸ਼ਨ ਕਿਉਂ ਨਹੀਂ ਕੀਤੀ? ਉਹ ਪਾਣੀ ਸਾਡਾ ਸੀ, ਉਹ ਪਾਣੀ ਅਸੀਂ ਆਪਣੇ ਜ਼ਿਮੀਂਦਾਰ ਨੂੰ ਦੇਣਾ ਸੀ, ਆਪਣੇ ਲੋਕਾਂ ਨੂੰ ਦੇਣਾ ਸੀਗਾ। ਇਸ ਕਰਕੇ ਇਹ ਝੂਠ ਮੂਠ ਦਾ ਜਿਹੜਾ ਪ੍ਰੋਪੋਗੰਡਾ ਆ, ਇਹ ਸਰਕਾਰ ਕਰ ਰਹੀ ਹੈ। ਮੈਂ ਫਿਰ ਕਹਿਣਾ ਕਿ ਅੱਜ ਬੀਜੇਪੀ ਨੇ ਪ੍ਰੋਟੈਸਟ ਕੀਤਾ ਇਸ ਗੱਲ ਦਾ ਕਿ ਤੁਸੀਂ ਝੂਠ ਨਾ ਬੋਲੋ, ਤੁਸੀਂ ਜਨਤਾ ਦੇ ਵਿੱਚ ਸੱਚੀ ਗੱਲ ਰੱਖੋ, ਤੁਹਾਡੇ ਕੋਲ ਗਲਤੀ ਹੋਈ ਹੈ। ਅੱਜ ਆਲ ਪਾਰਟੀ ਮੀਟਿੰਗ ਬੁਲਾਈ ਹੈ ਨਾ, ਜਦੋਂ ਅਸੀਂ ਪ੍ਰੋਟੈਸਟ ਕਰਨ ਦਾ ਐਲਾਨ ਕਰਤਾ ਕਿ ਅਸੀਂ ਸਾਰੇ ਪੰਜਾਬ 'ਚ ਪ੍ਰੋਟੈਸਟ ਕਰਾਂਗੇ, ਤਾਂ ਆਲ ਪਾਰਟੀ ਮੀਟਿੰਗ ਬੁਲਾ ਲਈ। ਪਹਿਲਾਂ ਕਿਉਂ ਨਹੀਂ ਬੁਲਾਈ? ਕਿਆ ਕੋਈ ਮੁੱਖ ਮੰਤਰੀ ਖੁਦ ਜਾ ਕੇ ਤਾਲੇ ਲਾਉਂਦਾ ਦੇਖਿਆ? ਕੱਲ੍ਹ ਨੂੰ ਕੋਈ ਹਸਪੀਟਲ ਨਹੀਂ ਚੱਲੇਗਾ ਤਾਂ ਆਮ ਜਨਤਾ ਉੱਠ ਕੇ ਹਸਪੀਟਲ ਤਾਲੇ ਲਾ ਦੇਣਗੇ? ਕੋਈ ਐਸਐਸਪੀ ਨਾਲ ਪ੍ਰੋਬਲਮ ਹੋਏਗੀ ਤਾਂ ਐਸਐਸਪੀ ਦੇ ਦਫ਼ਤਰ ਨੂੰ ਤਾਲਾ ਲੱਗ ਜਾਏਗਾ, ਡੀਸੀ ਦਫ਼ਤਰ ਨੂੰ ਤਾਲਾ ਲੱਗ ਜਾਏਗਾ? ਇਹ ਨਵੀਂ ਪ੍ਰਥਾ ਜਿਹੜੀ ਹੈ, ਅਨਕਨਸਟੀਟਿਊਸ਼ਨਲ ਪ੍ਰਥਾ ਜਿਹੜੀ ਹੈ, ਉਹ ਪਰ ਇਹਨੇ ਸੀਐਮ ਨੇ ਪਾਈ ਹੈ। ਲੇਕਿਨ ਸਾਡਾ ਇੱਕ ਪੁਆਇੰਟ ਪ੍ਰੋਗਰਾਮ ਹੈ ਕਿ ਪਾਣੀ ਸਾਡਾ, ਪਾਣੀ ਦਾ ਪਹਿਲਾ ਹੱਕ ਸਾਡਾ, ਸਾਡੇ ਕੋਲ ਫਾਲਤੂ ਪਾਣੀ ਹੈ ਨਹੀਂ। ਅਸੀਂ ਕਿਸੇ ਵੀ ਕੀਮਤ 'ਤੇ ਆਪਣੇ ਪਾਣੀ ਨੂੰ ਕਿਸੇ ਵੀ ਸਟੇਟ ਨੂੰ ਉਹਨਾਂ ਦੇ ਹੱਕ ਤੋਂ ਜ਼ਿਆਦਾ ਪਾਣੀ ਨਹੀਂ ਦੇਵਾਂਗੇ।